ਲੋਕ ਸਭਾ ਚੋਣਾਂ ਨੂੰ ਲੈ ਕੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪੁਲਿਸ ਤੇ ਪੈਰਾਮਿਲਟਰੀ ਫੋਰਸ ਵੱਲੋਂ Flag March ਕੱਢਿਆ ਜਾ ਰਿਹਾ ਹੈ। ਜੇਕਰ ਗੱਲ ਕਰ ਲਈਏ amritsar ਸ਼ਹਿਰ ਦੀ, ਤਾਂ amritsar ਸ਼ਹਿਰ ਦੇ ਵਿੱਚ ਵੀ ਪੁਲਿਸ ਤੇ ਪੈਰਾਮਿਲਟਰੀ ਫੋਰਸ ਵੱਲੋਂ Flag March ਕੱਢਿਆ ਗਿਆ। ਇਸ ਦੌਰਾਨ ਥਾਣਾ ਮੋਹਕਮਪੁਰਾ ਦੀ ਪੁਲਿਸ ਤੇ ਹੋਰ ਵੱਖ-ਵੱਖ ਥਾਣਿਆਂ ਦੀ ਪੁਲਿਸ ਸਮੇਤ ਸੀਆਰਪੀਐਫ ਦੇ ਜਵਾਨਾਂ ਵੱਲੋਂ ਇਹ Flag March ਵਿੱਚ ਸ਼ਮੂਲੀਅਤ ਕੀਤੀ ਗਈ। ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕਰਦਿਆਂ ਜਾਣਕਾਰੀ ਦਿੱਤੀ ਕਿ ਆਉਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਆਪਣੇ ਆਪਣੇ ਹਲਕਿਆਂ ਦੇ ਵਿੱਚ Flag March ਕੱਢਿਆ ਜਾ ਰਿਹਾ ਹੈ ਤਾਂ ਕਿ ਲੋਕ ਬੇਖੌਫ ਹੋ ਕੇ ਵੋਟਾਂ ਪਾ ਸਕਣ। ਉਹਨਾਂ ਦੱਸਿਆ ਕਿ Flag March ਥਾਣਾ ਮੋਹਕਮਪੁਰਾ ਤੋਂ ਸ਼ੁਰੂ ਹੋ ਕੇ ਤੁੰਗਪਾਈ ਤੇ ਹੋਰ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਕੱਢਿਆ ਗਿਆ ਹੈ। ਇਸ ਦੇ ਨਾਲ ਹੀ ਉਹਨਾਂ ਨਾਲ ਸੀਆਰਪੀਐਫ ਦੀ ਟੀਮ ਤੇ ਥਾਣਾ ਵੇਰਕਾ ਦੀ ਪੁਲਿਸ ਵੀ ਨਾਲ ਹੈ।
ਜਿਹੜਾ Flag March ਕੱਢਿਆ ਜਾ ਰਿਹਾ, ਇਹਦੇ ਬਾਰੇ ਦੱਸੋ।
ਇਹ ਜਿਹੜੀ ਆਉਣ ਵਾਲੀਆਂ ਲੋਕ ਸਭਾ ਇਲੈਕਸ਼ਨ ਆ, ਉਹਦੇ ਸੰਬੰਧ 'ਚ ਅਸੀਂ Flag March ਕੱਢ ਰਹੇ ਹਾਂ ਜੀ। ਆ ਜਿਹੜਾ Flag March ਆ ਜੀ, ਮੋਹਕਮਪੁਰੇ ਤੋਂ ਥਾਣੇ ਤੋਂ ਸ਼ੁਰੂ ਹੋ ਕੇ ਜੀ ਤੁੰਗਪਾਈ, ਅੱਗੇ ਭਾਰਤ ਨਗਰ, ਪਵਨ ਨਗਰ, ਪ੍ਰੀਤਮ ਨਗਰ, ਕ੍ਰਿਸ਼ਨਾ ਨਗਰ ਤੇ ਰਸੂਲਪੁਰ ਤੋਂ ਹੋ ਕੇ ਜੀ ਵਾਪਸ ਇੱਥੇ ਆ ਕੇ ਸਮਾਪਤ ਹੋਏਗਾ।
ਸਰ, ਕਿਹੜੀ ਕਿਹੜੀ ਟੀਮ ਹੈ ਤੁਹਾਡੇ ਨਾਲ?
ਸਾਡੇ ਨਾਲ ਸੀਆਰਪੀਐਫ ਦੀਆਂ ਟੀਮਾਂ ਨੇ ਜੀ, ਵੇਰਕਾ ਥਾਣੇ ਤੋਂ ਟੀਮ ਆ ਜੀ, ਮੋਹਕਮਪੁਰੇ ਬਾਕੀ ਥਾਣੇ ਤੋਂ ਵੀ ਟੀਮਾਂ ਬੁਲਾਈਆਂ ਨੇ ਜੀ।
ਸਰ, ਲੋਕਾਂ ਨੂੰ ਕੀ ਸੂਚਿਤ ਕਰਨਾ ਚਾਹੁੰਦੇ ਹੋ ਜੀ?
ਲੋਕਾਂ ਨੂੰ ਇਹੀ ਸੂਚਿਤ ਕਰਨਾ ਚਾਹੁੰਦੇ ਆ ਵੀ ਜਿਹੜੀ ਇਲੈਕਸ਼ਨ ਆ ਰਹੀ ਹੈ ਜੀ, ਇਹਦੇ ਵਿੱਚ ਬਿਨਾਂ ਕਿਸੇ ਡਰ ਭੈ ਦੇ ਆਪਦੀਆਂ ਵੋਟਾਂ ਦਾ ਇਸਤੇਮਾਲ ਕਰਨ, ਜੋ ਉਹਦਾ ਹੱਕ ਆ ਵੋਟ ਦਾ, ਉਹਦਾ ਇਸਤੇਮਾਲ ਕਰਨ।
ਸਰ, ਜਿਹੜੇ ਅੱਜ ਕੱਲ੍ਹ ਅਸਲੇ ਵਗੈਰਾ ਰੱਖਦੇ, ਉਹਨਾਂ ਨੂੰ ਵੀ ਕੀ ਕੀ ਕਹਿਣਾ ਚਾਹੁੰਦੇ ਹੋ?
ਅਸਲੇ ਵਾਲਿਆਂ ਨੂੰ ਇਹੀ ਬੇਨਤੀ ਹੈ ਜੀ, ਜਿਨ੍ਹਾਂ ਕੋਲ ਲਾਇਸੈਂਸੀ ਅਸਲਾ, ਆਪਦਾ ਛੇਤੀ ਤੋਂ ਛੇਤੀ ਥਾਣੇ ਵਿੱਚ ਜਾਂ ਨੇੜੇ ਦੇ ਜਿੱਥੇ ਵੀ ਉਹਨਾਂ ਦਾ ਗਨ ਹਾਊਸ, ਉੱਥੇ ਜਮ੍ਹਾਂ ਕਰਵਾ ਦੇਣ ਜੀ।
ਸਰ, ਸ਼ਰਾਰਤੀ ਅਨਸਰ ਜੇ ਕੋਈ ਵਾਰਦਾਤ ਕਰਦੇ ਨੇ ਤਾਂ ਉਹਨਾਂ ਨੂੰ ਕੀ ਕਹਿਣਾ ਮੈਸੇਜ ਦੇਣਾ?
ਸ਼ਰਾਰਤੀ ਅਨਸਰਾਂ ਨੂੰ ਸਾਡੀ ਸਖਤ ਵਾਰਨਿੰਗ ਹੈ ਜੀ, ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਤੇ ਕਾਨੂੰਨ ਕਿਸੇ ਨੂੰ ਭੰਗ ਕਰਨ ਦੀ ਆਗਿਆ ਨਹੀਂ ਦਿੱਤੀ ਜਾਊਗੀ। ਆ ਜਿਹੜਾ Flag March ਆ ਜੀ, ਮੋਹਕਮਪੁਰੇ ਤੋਂ ਥਾਣੇ ਤੋਂ ਸ਼ੁਰੂ ਹੋ ਕੇ ਜੀ ਤੁੰਗਪਾਈ, ਅੱਗੇ ਭਾਰਤ ਨਗਰ, ਪਵਨ ਨਗਰ, ਪ੍ਰੀਤਮ ਨਗਰ, ਕ੍ਰਿਸ਼ਨਾ ਨਗਰ ਤੇ ਰਸੂਲਪੁਰ ਤੋਂ ਹੋ ਕੇ ਜੀ ਵਾਪਸ ਇੱਥੇ ਆ ਕੇ ਸਮਾਪਤ ਹੋਏਗਾ।
ਸਰ, ਕਿਹੜੀ ਕਿਹੜੀ ਟੀਮ ਹੈ ਤੁਹਾਡੇ ਨਾਲ?
ਸਾਡੇ ਨਾਲ ਸੀਆਰਪੀਐਫ ਦੀਆਂ ਟੀਮਾਂ ਨੇ ਜੀ, ਵੇਰਕਾ ਥਾਣੇ ਤੋਂ ਟੀਮ ਆ ਜੀ, ਮੋਹਕਮਪੁਰੇ ਬਾਕੀ ਥਾਣੇ ਤੋਂ ਵੀ ਟੀਮਾਂ ਬੁਲਾਈਆਂ ਨੇ ਜੀ।
ਸਰ, ਲੋਕਾਂ ਨੂੰ ਕੀ ਸੂਚਿਤ ਕਰਨਾ ਚਾਹੁੰਦੇ ਹੋ ਜੀ?
ਲੋਕਾਂ ਨੂੰ ਇਹੀ ਸੂਚਿਤ ਕਰਨਾ ਚਾਹੁੰਦੇ ਆ ਵੀ ਜਿਹੜੀ ਇਲੈਕਸ਼ਨ ਆ ਰਹੀ ਹੈ ਜੀ, ਇਹਦੇ ਵਿੱਚ ਬਿਨਾਂ ਕਿਸੇ ਡਰ ਭੈ ਦੇ ਆਪਦੀਆਂ ਵੋਟਾਂ ਦਾ ਇਸਤੇਮਾਲ ਕਰਨ, ਜੋ ਉਹਦਾ ਹੱਕ ਆ ਵੋਟ ਦਾ, ਉਹਦਾ ਇਸਤੇਮਾਲ ਕਰਨ।
ਸਰ, ਜਿਹੜੇ ਅੱਜ ਕੱਲ੍ਹ ਅਸਲੇ ਵਗੈਰਾ ਰੱਖਦੇ, ਉਹਨਾਂ ਨੂੰ ਵੀ ਕੀ ਕੀ ਕਹਿਣਾ ਚਾਹੁੰਦੇ ਹੋ?
ਅਸਲੇ ਵਾਲਿਆਂ ਨੂੰ ਇਹੀ ਬੇਨਤੀ ਹੈ ਜੀ, ਜਿਨ੍ਹਾਂ ਕੋਲ ਲਾਇਸੈਂਸੀ ਅਸਲਾ, ਆਪਦਾ ਛੇਤੀ ਤੋਂ ਛੇਤੀ ਥਾਣੇ ਵਿੱਚ ਜਾਂ ਨੇੜੇ ਦੇ ਜਿੱਥੇ ਵੀ ਉਹਨਾਂ ਦਾ ਗਨ ਹਾਊਸ, ਉੱਥੇ ਜਮ੍ਹਾਂ ਕਰਵਾ ਦੇਣ ਜੀ।
ਸਰ, ਸ਼ਰਾਰਤੀ ਅਨਸਰ ਜੇ ਕੋਈ ਵਾਰਦਾਤ ਕਰਦੇ ਨੇ ਤਾਂ ਉਹਨਾਂ ਨੂੰ ਕੀ ਕਹਿਣਾ ਮੈਸੇਜ ਦੇਣਾ?
ਸ਼ਰਾਰਤੀ ਅਨਸਰਾਂ ਨੂੰ ਸਾਡੀ ਸਖਤ ਵਾਰਨਿੰਗ ਹੈ ਜੀ, ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਤੇ ਕਾਨੂੰਨ ਕਿਸੇ ਨੂੰ ਭੰਗ ਕਰਨ ਦੀ ਆਗਿਆ ਨਹੀਂ ਦਿੱਤੀ ਜਾਊਗੀ।
ਪੁਲਿਸ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਬਿਨਾਂ ਕਿਸੇ ਡਰ ਭੈ ਤੋਂ ਆਪਣੇ ਹੱਕ ਦਾ ਸਹੀ ਇਸਤੇਮਾਲ ਕਰਨ ਤੇ ਵੋਟਾਂ ਜ਼ਰੂਰ ਪਾਉਣ। ਉੱਥੇ ਹੀ ਜਿਨ੍ਹਾਂ ਕੋਲ ਲਾਇਸੈਂਸੀ ਅਸਲੇ ਨੇ, ਉਹਨਾਂ ਨੂੰ ਨੇੜਲੇ ਥਾਣਿਆਂ ਦੇ ਵਿੱਚ ਜਮ੍ਹਾਂ ਕਰਵਾਉਣ ਦੀ ਗੱਲ ਵੀ ਪੁਲਿਸ ਅਧਿਕਾਰੀ ਵੱਲੋਂ ਕੀਤੀ ਗਈ ਹੈ। amritsar ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, Amritsar Kesari.